ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈ। ਜੇਕਰ ਤੁਸੀਂ ਇਹਨਾਂ ਪੰਕਤੀਆਂ ਨੂੰ ਸਰਵਣ ਕਰ ਲੈਂਦੇ ਹੋ ਜਾਂ ਤੁਸੀਂ ਆਪ ਵੀ ਇਹਨਾਂ ਪੰਕਤੀਆਂ ਨੂੰ ਜਪ ਲੈਂਦੇ ਹੋ ਤਾਂ ਤੁਹਾਡਾ ਵੀ ਲੋਕ ਪਰਲੋਕ ਸਵਾਰਿਆ ਜਾਵੇਗਾ, ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹੋ ਜਾਵੇ। ਸਾਧ ਸੰਗਤ ਜੀ, ਸਿਮਰਨ ਮਾਰਗ ਦੇ ਉੱਤੇ ਹਰ ਕੋਈ ਜੀਵ ਸਫਲਤਾ ਹਾਸਲ ਕਰਨਾ ਚਾਹੁੰਦਾ ਹੈ। ਘੱਟ ਤੋਂ ਘੱਟ ਮਿਹਨਤ ਦੇ ਵਿੱਚ ਵੀ ਉਸ ਨਾਮ ਦੇ ਨਾਲ ਜੁੜ ਜਾਣਾ ਚਾਹੁੰਦਾ ਹੈ ਜਿਸ ਨਾਮ ਦੀ ਗੁਰਬਾਣੀ ਗੱਲ ਕਰਦੀ ਹੈ। ਸਿਮਰਨ ਮਾਰਗ ਦੇ ਉੱਤੇ ਜੇ ਅਸੀਂ ਬਹੁਤ ਹੀ ਜਲਦੀ ਆਪਣੇ ਮਨ ਦਾ ਸਹਿਜ ਬਣਾਉਣਾ ਚਾਹੁੰਦੇ ਹਾਂ, ਮਨ ਨੂੰ ਨਾਮ ਤੱਕ ਲੈ ਜਾਣਾ ਚਾਹੁੰਦੇ ਹਾਂ, ਤਾਂ ਇਹਨਾਂ ਚਾਰ ਗੱਲਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ ਜੀ। ਹਰ ਸਮੇਂ ਇਹਨਾਂ ਚਾਰ ਗੱਲਾਂ ਤੇ ਪਹਿਰਾ ਦੇਣਾ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਮੰਨ ਲੈਂਦੇ ਹੋ ਤਾਂ ਤੁਹਾਡਾ ਲੋਕ ਪਰਲੋਕ ਵੀ ਸਵਾਰਿਆ ਜਾਵੇਗਾ, ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਤੁਹਾਡੇ ਘਰ ਵਿੱਚ ਤਰੱਕੀ ਹੋ ਜਾਵੇਗੀ। ਪਹਿਲੇ ਨੰਬਰ ਤੇ ਹੈ ਜੀ, ਦੁਵਿਧਾ ਦਵੈਤ ਛੱਡਣੀ ਪੈਂਦੀ ਹੈ। ਸਾਧ ਸੰਗਤ ਵਿੱਚ ਵਿਚਰਦੇ ਹੋਏ ਜਿਹੜਾ ਮਨੁੱਖ ਦੂਸਰੇ ਮਨੁੱਖ ਦੇ ਨਾਲ ਨਫ਼ਰਤ ਕਰਦਾ ਹੈ, ਦੂਸਰੇ ਪਰਥਾਈ ਆਪਣੇ ਮਨ ਵਿੱਚ ਈਰਖਾ ਰੱਖਦਾ ਹੈ, ਉਸ ਨੂੰ ਅਕਾਲ ਪੁਰਖ ਦੀ ਅਦਾਲਤ ਵਿੱਚ ਸਜ਼ਾ ਜ਼ਰੂਰ ਮਿਲਦੀ ਹੈ। ਇਸ ਵਾਸਤੇ ਜਦੋਂ ਵੀ ਅਸੀਂ ਸਿਮਰਨ ਮਾਰਗ ਦੇ ਉੱਤੇ ਚੱਲਣਾ ਹੈ ਜਾਂ ਨਹੀਂ ਵੀ ਚੱਲਣਾ, ਫਿਰ ਵੀ ਅਸੀਂ ਆਪਣੇ ਮਨ ਦੇ ਵਿੱਚ ਕਿਸੇ ਵੀ ਇਨਸਾਨ, ਕਿਸੇ ਵੀ ਜੀਵ ਜੰਤੂ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਨਫ਼ਰਤ ਨਹੀਂ ਰੱਖਣੀ, ਤੇ ਜੇ ਅਸੀਂ ਇੰਜ ਨਫ਼ਰਤ ਰੱਖਾਂਗੇ ਤਾਂ ਅਸੀਂ ਸਜ਼ਾ ਦੇ ਪਾਤਰ ਹੋ ਜਾਵਾਂਗੇ। ਦੂਜੇ ਨੰਬਰ ਤੇ ਹੈ ਜੀ, ਨਿੰਦਿਆ ਚੁਗਲੀ ਛੱਡਣੀ ਪੈਣੀ ਹੈ, ਕਿਉਂਕਿ ਜੋ ਮਨੁੱਖ ਦੂਸਰਿਆਂ ਦੀ ਨਿੰਦਿਆ ਕਰਦਾ ਹੈ ਉਸ ਨੂੰ ਪਰਮਾਤਮਾ ਦੀ ਅਦਾਲਤ ਵਿੱਚ ਮੂੰਹ ਕਾਲੇ ਕਰਕੇ ਨਰਕਾਂ ਦੇ ਵਿੱਚ ਸੁੱਟਿਆ ਜਾਂਦਾ ਹੈ। ਨਿੰਦਿਆ ਕਰਨ ਵਾਲਾ ਆਤਮਘਾਤੀ ਹੁੰਦਾ ਹੈ ਤੇ ਦਰਗਾਹ ਵਿੱਚ ਵੀ ਦੂਸਰਿਆਂ ਦਾ ਭਾਰ ਚੁੱਕ ਕੇ ਹੀ ਸੁੱਟਦਾ ਹੈ, ਜੋ ਅੰਤ ਸਮੇਂ ਉਸ ਨੂੰ ਚੁੱਕਣਾ ਹੀ ਪੈਂਦਾ ਹੈ। ਮਹਾਰਾਜ ਨਿੰਦਿਆ ਕਰਨ ਵਾਲੇ ਬਾਰੇ ਦੱਸਦੇ ਹਨ ਕਿ ਉਸ ਨੂੰ ਕਿਹੜੀ ਸਜ਼ਾ ਮਿਲਦੀ ਹੈ। ਨਿੰਦਾ ਭਲੀ ਕਿਸੇ ਕੀ ਨਾਹੀ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੋਹ ਕਾਲੇ, ਤਿਨ ਨਿੰਦਕਾ ਨਰਕੇ ਘੋਰ ਪਵਨ। ਇਸ ਕਰਕੇ ਅਸੀਂ ਆਪਣੇ ਜੀਵਨ ਦੇ ਵਿੱਚ ਕਦੇ ਵੀ ਕਿਸੇ ਦੀ ਨਿੰਦਿਆ ਜਾਂ ਚੁਗਲੀ ਨਹੀਂ ਕਰਨੀ। ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਅਸੀਂ ਦੂਸਰਿਆਂ ਦਾ ਭਾਰ ਚੁੱਕ ਰਹੇ ਹੁੰਦੇ ਹਾਂ ਅਤੇ ਅੰਤਲੇ ਸਮੇਂ ਵੀ ਸਾਨੂੰ ਇਹ ਭਾਰ ਚੁੱਕ ਕੇ ਨਾਲ ਹੀ ਲੈ ਜਾਣਾ ਪੈਂਦਾ ਹੈ, ਭਵ ਸਾਗਰ ਨੂੰ ਪਾਰ ਕਰਨਾ ਪੈਂਦਾ ਹੈ। ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ, ਹਉਮੈ ਤੋਂ ਰਹਿਤ ਹੋਣਾ ਪੈਂਦਾ ਹੈ, ਕਿਉਂਕਿ ਉਹ ਹਉਮੈ ਸਾਡੇ ਅਤੇ ਸੱਚ ਦੇ ਦਰਮਿਆਨ ਇੱਕ ਦੀਵਾਰ ਹੈ ਜੋ ਸਾਨੂੰ ਪਰਮਾਤਮਾ ਤੱਕ ਪਹੁੰਚਣ ਹੀ ਨਹੀਂ ਦਿੰਦੀ।
ਜਿਨ੍ਹਾਂ ਦੇ ਅੰਦਰ ਹਉਮੈ ਹੁੰਦੀ ਹੈ, ਉਹਨਾਂ ਨੂੰ ਗੁਰਬਾਣੀ ਵਿੱਚ ਸਾਕਤ ਵੀ ਕਿਹਾ ਜਾਂਦਾ ਹੈ। ਜਦੋਂ ਅੰਤ ਸਮੇਂ ਉਹਨਾਂ ਦੇ ਮੋਢਿਆਂ ਉੱਪਰ ਨਿੰਦਿਆ ਚੁਗਲੀ ਦੀਆਂ ਗੰਢਾਂ ਰੱਖ ਕੇ ਜਮ ਸਿਰ ਵਿੱਚ ਡੰਡਾ ਮਾਰਦੇ ਹਨ, ਮਿਰਚ ਪੌਣੀ ਦੇ ਵਿੱਚ ਉਹਨਾਂ ਦਾ ਉਸ ਵਕਤ ਜਦੋਂ ਮਨਮੁਖ ਚੱਲਦਾ ਹੈ ਤਾਂ ਉਸਦੇ ਪੈਰਾਂ ਵਿੱਚ ਇਹ ਹਉਮੈ ਦਾ ਕੰਡਾ ਚੁੱਭਦਾ ਹੈ। ਮਹਾਰਾਜ ਜੀ ਕਹਿੰਦੇ ਹਨ, ਸਾਕਤ ਹਰ ਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾਹੇ। ਕਹਿੰਦੇ ਜਿਹੜੇ ਸਾਕਤ ਹੁੰਦੇ ਹਨ, ਉਹਨਾਂ ਨੇ ਹਰੀ ਦੇ ਰਸ ਦਾ ਸਵਾਦ ਨਹੀਂ ਚੱਖਿਆ ਜਾਣਾ ਹੁੰਦਾ। ਤਿਨ ਅੰਤਰ ਹਉਮੈ ਕੰਡਾਹੇ, ਕਹਿੰਦੇ ਉਹਨਾਂ ਦੇ ਅੰਦਰ ਇਹ ਹਉਮੈ ਦਾ ਇੱਕ ਕੰਡਾ ਹੈ। ਜਿਉ ਜਿਉ ਚਲੇ ਚੁਭੈ ਦੁਖ ਪਾਵੈ, ਜਮ ਕਾ ਸਹਿ ਸਿਰ ਡੰਡਾਹੇ। ਕਹਿੰਦੇ ਜਦੋਂ ਜਮ ਸਿਰ ਦੇ ਵਿੱਚ ਡੰਡਾ ਮਾਰਦੇ ਹਨ ਤੇ ਤੋਰਦੇ ਹਨ ਤਾਂ ਇਹ ਹਉਮੈ ਦਾ ਕੰਡਾ ਹੈ, ਉਹ ਜੀਵ ਨੂੰ ਜ਼ਰੂਰ ਚੁੱਭਦਾ ਹੈ। ਇਸ ਵਾਸਤੇ ਵਾਹਿਗੁਰੂ ਜੀ, ਜਦੋਂ ਵੀ ਅਸੀਂ ਨਾਮ ਸਿਮਰਨ ਮਾਰਗ ਦੇ ਉੱਤੇ ਚੱਲਣਾ ਹੈ ਤਾਂ ਅਸੀਂ ਆਪਣੇ ਅੰਦਰ ਹਉਮੈ ਨਹੀਂ ਰੱਖਣੀ ਕਿ ਮੈਂ ਸਭ ਤੋਂ ਜ਼ਿਆਦਾ ਅਮੀਰ ਹਾਂ, ਮੈਂ ਸਭ ਤੋਂ ਜ਼ਿਆਦਾ ਸੋਹਣਾ ਹਾਂ, ਮੈਂ ਸਭ ਤੋਂ ਜ਼ਿਆਦਾ ਬਾਣੀ ਪੜ੍ਹਦਾ ਹਾਂ ਅਤੇ ਜਾਪ ਕਰਦਾ ਹਾਂ। ਅਸੀਂ ਮਾਲਕ ਦੇ ਅੱਗੇ ਇਸ ਸੰਸਾਰ ਦੇ ਵਿੱਚ ਮਾਲਕ ਨੂੰ ਹਰ ਸਮੇਂ ਨਿਮਾਣੇ ਹੀ ਹੋ ਕੇ ਅਰਦਾਸ ਕਰਨੀ ਹੈ। ਹਰ ਇੱਕ ਜੀਵ ਦੇ ਨਾਲ ਅਸੀਂ ਮਨ ਨੀਵਾਂ ਮਤ ਉੱਚੀ ਵਾਲਾ ਹੀ ਹਿਸਾਬ ਰੱਖਣਾ ਹੈ। ਚੌਥੇ ਨੰਬਰ ਤੇ ਹੈ ਜੀ, ਆਪਾਂ ਗੱਲ ਕਰੀਏ ਕਿ ਲੋਕ ਲੱਜਿਆ ਦੇ ਉੱਪਰ ਸਾਨੂੰ ਉੱਠਣਾ ਹੀ ਪੈਣਾ ਹੈ। ਜਿਹੜੇ ਲੋਕ ਸੋਚਦੇ ਹਨ ਕਿ ਲੋਕ ਕੀ ਕਹਿਣਗੇ, ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਇਨਸਾਨ ਪਰਮਾਤਮਾ ਦਾ ਨਾਮ ਹੀ ਨਹੀਂ ਜਪਦਾ ਤੇ ਆਪਣੀ ਪਦਵੀ ਪ੍ਰਾਪਤ ਹੀ ਨਹੀਂ ਕਰ ਸਕਦਾ। ਮਹਾਰਾਜ ਗੁਰਬਾਣੀ ਵਿੱਚ ਦੱਸਦੇ ਹਨ ਕਿ ਲਾਜ ਮਰੇ ਜੋ ਨਾਮ ਨਾ ਲੇਵੈ, ਨਾਮ ਬਿਹੂਣ ਸੁਖੀ ਕਿਉ ਸੋਵੈ। ਹਰ ਸਿਮਰਨ ਛਾਡ ਪਰਮਗਤ ਚਾਹੈ, ਮੂਲ ਬਿਨਾ ਸਾਖਾਕਤ ਆਹੈ। ਇਸ ਲਈ ਵਾਹਿਗੁਰੂ ਜੀ, ਜਦੋਂ ਵੀ ਅਸੀਂ ਸਿਮਰਨ ਕਰਨਾ ਹੈ, ਲੋਕ ਲੱਜਿਆ ਤੋਂ ਉੱਪਰ ਉੱਠਣਾ ਹੈ। ਅਸੀਂ ਲੋਕ ਲੱਜਿਆ ਦੇ ਵਿੱਚ ਆ ਕੇ, ਸ਼ਰਮ ਦੇ ਵਿੱਚ ਆ ਕੇ ਹੀ ਜਪ ਹੀ ਨਹੀਂ ਕਰ ਪਾਉਂਦੇ। ਲੋਕੀ ਸਾਡੇ ਬਾਰੇ ਕੀ ਸੋਚਣਗੇ? ਵਾਹਿਗੁਰੂ ਜੀ, ਜੋ ਲੋਕੀ ਸਾਡੇ ਬਾਰੇ ਉਹ ਸੋਚਣਗੇ, ਉਹਨਾਂ ਨੂੰ ਸੋਚਣ ਦਿਓ, ਇਹ ਉਹਨਾਂ ਦਾ ਕੰਮ ਹੈ, ਤੁਹਾਡਾ ਨਹੀਂ। ਅਸੀਂ ਤਾਂ ਬਸ ਸਵਾਸਾਂ ਨੂੰ ਵੱਧ ਤੋਂ ਵੱਧ ਜਪ ਕੇ ਇਹ ਸਫਲੇ ਕਰਨਾ ਚਾਹੁੰਦੇ ਹਾਂ। ਹੁਣ ਜਦੋਂ ਕੋਈ ਜੀਵ ਨਾਮ ਜਪ ਕਰਦਾ ਹੈ ਤਾਂ ਉਹਦੇ ਸਾਰੇ ਹੀ ਗੁਣਾਂ ਨੂੰ ਅਪਣਾ ਲੈਂਦਾ ਹੈ। ਸਭ ਤੋਂ ਪਹਿਲਾਂ ਉਸ ਨੂੰ ਕਹਿੰਦੇ ਹਨ ਸਤਸੰਗ ਦੀ ਲੋੜ ਪੈਂਦੀ ਹੈ। ਸਤਸੰਗ ਦੀ ਲੋੜ ਇੱਕ ਨਾਮ ਅਭਿਆਸੀ ਨੂੰ ਕਿਉਂ ਪੈਂਦੀ ਹੈ? ਗੁਰਬਾਣੀ ਦੱਸਦੀ ਹੈ, ਮਨ ਨਾਮ ਨਾਲੋਂ ਵਿਛੜ ਕੇ ਤ੍ਰੈ ਗੁਣਾਂ ਦੇ ਵਿੱਚ ਆ ਕੇ ਫਸਦਾ ਹੈ ਤੇ ਇੱਥੇ ਖੇਡ ਖੇਡਦਾ ਹੈ। ਹੁਣ ਨਾਮ ਭੁੱਲਣ ਕਰਕੇ ਕਹਿੰਦੇ ਜਨਮ ਮਰਨ ਦੇ ਚੱਕਰ ਵਿੱਚ ਇਹ ਪਿਆ ਰਹਿੰਦਾ ਹੈ। ਜਦੋਂ ਜੀਵ ਇੱਕ ਅਜਿਹੀ ਸੰਗਤ ਦੇ ਵਿੱਚ ਆ ਜਾਂਦਾ ਹੈ ਜਿੱਥੇ ਨਾਮ ਦੀ ਮਹਿਮਾ ਤੇ ਸੱਚ ਦੀ ਉਸਤਤ ਕੀਤੀ ਜਾਂਦੀ ਹੈ, ਉੱਥੇ ਫਿਰ ਇਸ ਨੂੰ ਇੱਕ ਮਨ ਦੇ ਜੋ ਅਕੱਥ ਕਹਾਣੀਆਂ ਉਹ ਸਮਝ ਹੀ ਨਹੀਂ ਆਉਂਦੀ।
ਕਿਉਂਕਿ ਸੱਚੇ ਸੰਗਤ ਦੇ ਵਿੱਚ ਇੱਕ ਜੋ ਮਨ ਦੀ ਕਹਾਣੀ ਹੈ, ਉਸ ਤੋਂ ਇਲਾਵਾ ਹੋਰ ਕੋਈ ਵੀ ਗੱਲ ਨਹੀਂ ਕੀਤੀ ਜਾ ਸਕਦੀ। ਕਿਸੇ ਹੋਰ ਇਨਸਾਨ ਦੀ ਗੁਰਬਾਣੀ ਦੀ ਹੀ ਗੱਲ ਕੀਤੀ ਜਾਂਦੀ ਹੈ ਤੇ ਗੁਰਬਾਣੀ ਦੇ ਵਿੱਚ ਮਨ ਦੀ ਜੋ ਅਕੱਥ ਕਹਾਣੀ ਹੈ, ਜੋ ਇਹ ਵਿਛੋੜੇ ਦੀ ਕਹਾਣੀ ਹੈ ਜਾਂ ਮਿਲਾਪ ਦੀ ਕਹਾਣੀ ਹੈ, ਉਹ ਸਭ ਦਰਸਾਈ ਗਈ ਹੈ, ਸਭ ਜੀਵਾਂ ਨੂੰ ਦੱਸੀ ਜਾਂਦੀ ਹੈ। ਤੇ ਸਾਧ ਸੰਗਤ ਜੀ, ਇਹਨਾਂ ਗੁਣਾਂ ਨੂੰ ਹੀ ਅੱਗੇ ਰੱਖਿਆ ਜਾਂਦਾ ਹੈ। ਹੁਣ ਸਾਨੂੰ ਅਜਿਹੀ ਸੰਗਤ ਕੌਣ ਕਰਵਾਵੇਗਾ? ਮਹਾਰਾਜ ਜੀ ਕਹਿੰਦੇ ਹਨ ਕਿ ਸੰਤ ਜਨ ਸਾਧੂ ਜਨ ਭਗਤ ਜਨ ਗੁਰਮੁਖ ਕੇ ਬ੍ਰਹਮ ਗਿਆਨੀਆਂ ਵੱਲੋਂ ਅਜਿਹੀਆਂ ਜੋ ਸੰਗਤਾਂ ਜਿਨ੍ਹਾਂ ਦੀ ਸੰਗਤ ਕੀਤੀ ਜਾਂਦੀ ਹੈ, ਉਹ ਦੱਸੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਆਪ ਤਾਂ ਲਾਹਾ ਲੈ ਹੀ ਲਿਆ ਹੁੰਦਾ ਹੈ, ਨਾਮ ਦੇ ਵਿੱਚ ਸੱਚ ਦੇ ਵਿੱਚ ਸਮਾਏ ਹੀ ਹੁੰਦੇ ਹਨ ਤੇ ਮਾਲਕ ਵੱਲੋਂ ਉਹਨਾਂ ਦੀ ਹੀ ਡਿਊਟੀ ਲੱਗ ਜਾਂਦੀ ਹੈ ਕਿ ਹੁਣ ਤੁਹਾਨੂੰ ਕਿ ਉਹ ਹੁਣ ਅੱਗੇ ਪ੍ਰਚਾਰ ਕਰਨ ਤੇ ਹੋਰਾਂ ਵੀ ਜੀਵਾਂ ਨੂੰ ਇੰਜ ਮਿਲਾਪ ਕਰਵਾ ਸਕਣ ਪਰਮਾਤਮਾ ਦੇ ਨਾਲ। ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਕਿੰਜ ਜਾਪ ਕਰਨਾ ਹੈ, ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ, ਸਾਡਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ। ਸੰਗਤ ਦੇ ਵਿੱਚ ਜਾ ਕੇ ਜਦੋਂ ਕੋਈ ਜੀਵ ਇਹ ਸ਼ਬਦ ਦੀ ਕਮਾਈ ਕਰਦਾ ਹੈ, ਸ਼ਬਦ ਦੀ ਕਮਾਈ ਕਰਕੇ ਉਹ ਨਿਜ ਮਹਿਲ, ਥਿਰ ਮਹਿਲ, ਦਸਵੇਂ ਦਵਾਰ ਤੇ ਸਹਿਜ ਗੁਫਾ ਦੇ ਵਿੱਚ ਜਾ ਕੇ ਨਾਮ ਦੀ ਪ੍ਰਾਪਤੀ ਕਰ ਲੈਂਦਾ ਹੈ। ਜਦੋਂ ਉਹ ਜੀਵ ਉਸ ਨਾਮ ਨੂੰ ਸੁਣਦਾ ਸੁਣਦਾ ਉਹਦੇ ਵਿੱਚ ਸਮਾਉਣਾ ਸਿੱਖ ਲੈਂਦਾ ਹੈ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਉਹਦਾ ਜੋ ਵਾਸਾ ਹੈ ਉਹ ਸਹਿਜ ਘਰ ਚੌਥੇ ਪਦ ਸੁੰਨ ਦੇ ਵਿੱਚ ਹੋ ਜਾਂਦਾ ਹੈ। ਇੱਥੇ ਸ਼ਬਦ ਦੀ ਕਮਾਈ ਕੀਤੀ ਹੋਈ ਕੰਮ ਆਉਂਦੀ ਹੈ ਤੇ ਗੁਰੂ ਦੇ ਸ਼ਬਦ ਰਾਹੀਂ ਹੀ ਭਵ ਸਾਗਰ ਨੂੰ ਪਾਰ ਕਰਕੇ ਨਿਜ ਮਹਿਲ ਤੇ ਦਰਗਾਹ ਦੇ ਵਿੱਚ ਉਹ ਜੀਵ ਆਪਣਾ ਆਉਣਾ ਜਾਣਾ ਬਣਾ ਲੈਂਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਚਾਰ ਗੁਣਾਂ ਨੂੰ ਧਾਰਨ ਕਰਨਾ ਹੈ। ਜੇ ਕੋਈ ਜੀਵ ਇਹਨਾਂ ਚਾਰ ਗੁਣਾਂ ਨੂੰ ਧਾਰਨ ਕੀਤੇ ਬਿਨਾਂ ਨਾਮ ਸਿਮਰਨ ਕਰਦਾ ਹੈ ਜਾਂ ਸਿਮਰਨ ਦਾ ਇੰਨਾ ਹੀ ਅਸਰ ਨਹੀਂ ਹੋਵੇਗਾ, ਤਾਂ ਸਿਮਰਨ ਦਾ ਇਤਨਾ ਅਸਰ ਨਹੀਂ ਹੋਵੇਗਾ ਜਿਵੇਂ ਇੱਕ ਡਾਕਟਰ ਨਾਮ ਦੇ ਨਾਲ ਬਿਮਾਰੀ ਦੇ ਪਰਹੇਜ਼ ਦੱਸਦਾ ਹੈ, ਇਹ ਵੀ ਇੱਕ ਪਰਹੇਜ਼ ਹੀ ਹੈ। ਇਹ ਅਸੀਂ ਆਪਣੇ ਆਪ ਕਰਨੇ ਹਨ। ਅਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਅਸੀਂ ਆਪਣੇ ਅੰਦਰ ਹਉਮੈ ਨਹੀਂ ਲੈ ਕੇ ਆਉਣੀ, ਅਸੀਂ ਆਪਣੇ ਅੰਦਰ ਲੋਕ ਲੱਜਾ ਨੂੰ ਨਹੀਂ ਰੱਖਣਾ। ਇਹ ਪਰਹੇਜ਼ ਰੱਖਦੇ ਹੋਏ ਜਦੋਂ ਅਸੀਂ ਜਾਪ ਕਰਾਂਗੇ, ਮਨ ਬਹੁਤ ਜਲਦੀ ਇਸ ਕਾਲ ਦੇ ਇਲਾਕੇ ਨੂੰ ਛੱਡ ਕੇ ਚੌਥੇ ਪਦ ਵਿੱਚ ਜਾ ਕੇ ਆਸਣ ਲਾ ਲਵੇਗਾ। ਚੌਥੇ ਪਦ ਦੇ ਵਿੱਚ ਥਿਰ ਘਰ ਵਿੱਚ ਜਾ ਕੇ ਜਦੋਂ ਆਸਣ ਲੱਗ ਜਾਵੇਗਾ, ਫਿਰ ਹੀ ਮਾਲਕ ਦੀ ਆਵਾਜ਼ ਇਸ ਨੂੰ ਸੁਣਾਈ ਦੇਵੇਗੀ। ਗੁਰੂ ਜੀ ਕਹਿੰਦੇ ਹਨ, ਮਾਲਕ ਤਾਂ ਹਰ ਸਮੇਂ ਇਸ ਜੀਵ ਨੂੰ ਧੰਨ ਰੂਪ ਵਿੱਚ ਹੋ ਕੇ ਆਵਾਜ਼ ਦਿੰਦੇ ਹਨ, ਪਰ ਮਨ ਕਾਲ ਦੇ ਇਲਾਕੇ ਵਿੱਚ ਫਸਣ ਹੋਣ ਕਰਕੇ, ਬੰਦੀਖਾਨੇ ਦੇ ਵਿੱਚ ਕੈਦ ਹੋਣ ਕਰਕੇ, ਹੁਣ ਕਿਸੇ ਜੀਵ ਨੂੰ ਆਪਾਂ ਕਿਸੇ ਬੰਦੀਖਾਨੇ ਦੇ ਵਿੱਚ ਕੈਦ ਕਰ ਦਈਏ, ਜੇਲ੍ਹ ਦੇ ਵਿੱਚ ਕੈਦ ਕਰ ਦਈਏ, ਤਾਂ ਉਸ ਨੂੰ ਬਾਹਰਲੇ ਮਾਹੌਲ ਦਾ ਪਤਾ ਹੀ ਨਹੀਂ ਲੱਗਣਾ। ਇਸੇ ਤਰ੍ਹਾਂ ਮਨ ਵੀ ਕਾਲ ਦੇ ਇਲਾਕੇ ਵਿੱਚ ਪੰਜਾਂ ਦੇ ਬੰਦੀਖਾਨੇ ਦੇ ਵਿੱਚ ਕੈਦ ਹੈ। ਇਸ ਨੂੰ ਛੁਡਾਉਣ ਵਾਸਤੇ ਅਸੀਂ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਨਾ ਹੈ।
ਤੇ ਬਸ ਆਪਣੇ ਹਰ ਸਾਹ ਦੇ ਨਾਲ ਜਪਦੇ ਰਹਿਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਹਨਾਂ ਚਾਰ ਗੁਣਾਂ ਨੂੰ ਅਪਣਾ ਲਓਗੇ, ਤੁਹਾਡਾ ਵੀ ਲੋਕ ਪਰਲੋਕ ਸਵਾਰਿਆ ਜਾਵੇਗਾ। ਤੁਸੀਂ ਅੱਜ ਇਸ ਮੱਸਿਆ ਵਾਲੇ ਦਿਹਾੜੇ ਤੇ ਆਪਣੇ ਬਾਬਾ ਜੀ ਦੇ ਨਾਲ ਬਚਨ ਕਰ ਲਓ ਕਿ ਬਾਬਾ ਜੀ, ਅਸੀਂ ਵੀ ਤੁਹਾਡੇ ਨਾਮ ਦੇ ਨਾਲ ਜੁੜ ਜਾਵਾਂਗੇ, ਅਸੀਂ ਆਪਣੇ ਅੰਦਰੋਂ ਇਹਨਾਂ ਚਾਰ ਕੁਰੀਤੀਆਂ ਨੂੰ ਕੱਢ ਦੇਵਾਂਗੇ, ਤਾਂ ਤੁਹਾਡਾ ਜੀਵਨ ਸੁਧਰ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।